ਅਮਰ ਸਪੁਲਿਸ ਕਮਿਸ਼ਨਰੇਟ ਪੁਲਿਸ ਸਟੇਸ਼ਨ ਛਾਟਾ ਨੇ ਆਪਣਾ ਦੋ ਐਫ ਆਈ ਆਰ ਜਿਹੜੀ ਪਹਿਲਾਂ ਦਰਜ ਹੋਈਆਂ ਸੀ ਸਨਾਚਿੰਗ ਦੀਆਂ ਉਹ ਟਰੇਸ ਕੀਤੀਆਂ ਸਨਾਚਿੰਗ ਤੇ ਚੋਰੀ ਦੀਆਂ ਉਹਦੇ ਵਿੱਚ ਅਸੀਂ ਦੋ ਅਕਿਊਜ਼ ਅਰੈਸਟ ਕੀਤੇ ਹੈ ਇੱਕ ਹੈਗਾ ਗੁਰਪ੍ਰੀਤ ਸਿੰਘ ਤੇ ਦੂਸਰਾ ਹੈਗਾ ਮਨਦੀਪ ਸਿੰਘ ਇਹਨਾਂ ਦੀ ਉਮਰ ਲਗਭਗ 29-30 ਸਾਲ ਹੈਗੀ ਹੈ ਜੀ ਤੇ ਇਹ तकरीबन 9ਵੀਂ 10ਵੀਂ ਕਲਾਸ ਤੱਕ ਦੋਨੋਂ ਪੜ੍ਹੇ ਹੈ ਤੇ ਜਿਹੜਾ ਮਨਦੀਪ ਸਿੰਘ ਹੈ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਕੰਮ ਕਰਦਾ ਹੈ ਜੀ ਇੱਥੇ ਇੱਕ ਸਲੂਨ ਹੈਗਾ ਅ ਅੰਮ੍ਰਿਤਧਿਆਤੀ ਉੱਥੇ ਕੰਮ ਕਰਦਾ ਹੈ ਤੇ ਜਿਹੜਾ ਮਨਦੀਪ ਸਿੰਘ ਹੈ ਉਹ ਕੰਮ ਕਰਦਾ ਹੈ ਜੀ ਇੱਥੇ ਡੇਰੀ ਦੇ ਵਿੱਚ ਤੇ ਇਹਨਾਂ ਤੋਂ ਅਸੀਂ ਆਪਣਾ ਇੱਕ 에য়ারਗਨ ਪਿਸਟਲ ਰਿਕਵਰ ਕੀਤੀ ਹੈ 6 ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ ਇਹਨਾਂ ਤੋਂ ਫਿਲਹਾਲ ਰਿਕਵਰ ਕੀਤਾ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਇਦੇ ਖਿਲਾਫ ਪਹਿਲਾਂ ਵੀ ਤਿੰਨ ਮੁਕਦਮੇ ਸਿਗੇ ਅ ਦੋ ਮੁਕਦਮੇ ਤਾਂ ਆਪਣਾ ਸਿਗੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਤੇ ਇੱਕ ਅੰਮ੍ਰਿਤਸਰ ਦਿਹਾਤੀ ਦਾ ਮੁਕਦਮਾ ਸਿਗਾ ਤੇ ਮਨਦੀਪ ਸਿੰਘ ਤੇ ਹਾਲੇ ਫਿਲਹਾਲ ਕੋਈ ਵੀ ਮੁਕਦਮਾ ਨਹੀਂ ਸੀ ਤੇ ਇਹਨਾਂ ਨੂੰ ਅਸੀਂ ਜਦੋਂ ਰੈਸਟ ਕੀਤਾ ਇਹਨਾਂ ਦੇ ਪੁੱਛ ਗਏ ਸਤੇ ਦੋ ਵਾਰ ਤਾਂ ਹੋਰ ਟਰੇਸ ਹੋਈਆਂ ਜਿਹੜੀ ਇਹਨਾਂ ਨੇ ਸਨੇਚਿੰਗ ਕੀਤੀ ਸੀ ਇੱਕ 4000 ਰੁਪਏ ਦੀ ਮੀਰਾ ਕੋਟ ਰੋਡ ਤੇ ਤੇ ਦੂਸਰੀ ਇੱਕ ਕੀਤੀ ਸੀ ਸਿਲਵਰ ਚੇਨ ਕੈਂਟ ਏਰੀਆ ਦੇ ਥਾਣੇ ਅ ਇਹਨਾਂ ਨੇ ਸਨੇਚ ਕੀਤੀ ਸੀ ਤੇ ਅਸੀਂ ਇਹਨਾਂ ਦਾ ਰਿਮਾਂਡ ਲੱਗਦਾ ਹੈ ਤੇ ਆਪਣਾ ਹੋਰ ਵੀ ਇਹਨਾਂ ਦਾ ਪੁੱਛਗਿੱਛ ਕਰ ਰਹੇ ਹਾਂ ਹੋਰ ਇਹਨਾਂ ਨੇ ਕਿਤੇ ਕਿਤੇ ਵਾਰਦਾਤਾ ਕੀਤੀਆਂ ਤੇ ਅਸੀਂ ਜਿਹੜੀ ਬਾਕੀ ਵੀ ਹੋਰ ਵੀ ਕਿਤੇ ਐਫਆਈਆਰ ਹੋਈਆਂ ਜਾਂ ਹੋਰ ਕੋਈ ਇਹਨਾਂ ਨੇ ਜਿਹੜੀ ਅਨੋਟਿਸ ਵੀ ਗਈਆਂ ਵਾਰਦਾਤਾ ਉਹ ਵੀ ਅਸੀਂ ਟਰੇਸ ਕਰਾਂਗੇ ਜੀ ਤੇ ਜਿਹੜਾ ਹੈਗਾ ਜਿਹੜੀ ਹੋਰ ਦੋ ਵਾਰਦਾਤਾ ਹੋਈਆਂ ਸੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਇੱਕ ਸਿਲਵਰ ਚੀਨ ਅਬ ਇਹਨਾਂ ਨੇ ਪੀਟੀਸੀ ਤੇ 4000 ਰੁਪਏ ਵੀ ਇਹਨਾਂ ਤੋਂ ਜਿਹੜੀ ਹੈਗੀਆਂ ਅੰਮ੍ਰਿਤਸਰ ਰੂਰਲ ਦੇ ਵਿੱਚ ਜਿਹੜੀ ਹੋਈ ਸੀ ਉੱਥੋਂ ਵੀ ਅਸੀਂ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਕਰਾਈ ਹੈ ਜੀ